ਜਨਾਬ, ਸਾਹਮਣੇ ਨਾ ਆਇਓ, ਪਲੀਜ਼, ਪਲੀਜ਼, ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਮੁੱਦੇ ਜਿਹੜੇ ਕੁਝ ਸੈਂਟਰ ਗਵਰਨਮੈਂਟ ਨਾਲ ਸੰਬੰਧਿਤ ਆ ਤੇ ਕੁਝ ਸਟੇਟ ਨਾਲ ਸੰਬੰਧਿਤ ਸੀ, ਉਹ ਅੱਜ ਸਾਡਾ ਡੈਪੂਟੇਸ਼ਨ ਗਵਰਨਰ ਸਾਹਿਬ ਨੇ ਸਾਨੂੰ ਅੱਜ 4 ਵਜੇ ਦਾ ਟਾਈਮ ਦਿੱਤਾ ਸੀ। ਸੋ ਉਹਦੇ ਵਿੱਚ ਸਾਡੇ ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ ਸਾਹਿਬ ਤੇ ਸਾਡੇ ਲੀਗਲ ਵਿੰਗ ਦੇ ਇੰਚਾਰਜ ਚਾਲਕਾ ਸਾਹਿਬ, ਉਹਨਾਂ ਨਾਲ ਬੈਠ ਕੇ ਬੜੇ ਚੰਗੇ ਢੰਗ ਨਾਲ ਗੱਲਬਾਤ ਹੋਈ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਉਹਨੇ ਬੜਾ ਪੇਸ਼ੈਂਸਲੀ ਸਾਨੂੰ ਸਾਰਿਆਂ ਮੁੱਦਿਆਂ ਦੇ ਉੱਤੇ ਸੁਣਿਆ। ਸਭ ਤੋਂ ਜਿਹੜਾ ਸਾਡਾ ਅਹਿਮ ਮੁੱਦਾ ਅੱਜ ਦਾ, ਇਹ ਇੱਕ ਚਿੱਠੀ ਆ, ਨੋਟੀਫਿਕੇਸ਼ਨ ਸੈਂਟਰ ਸਰਕਾਰ ਦੀ, ਜਿਹੜੀ ਅਰਨ ਸੋਬਤੀ, Deputy Secretary PR and ATC, ਇਹ 11/10/2019 ਨੂੰ ਸੈਂਟਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤੀ ਸੀ। I am directed to say that on the occasion of commemoration of 550th birth anniversary of Dhan Shri Guru Nanak Dev Ji, Government of India has decided that eight Sikh prisoners may be granted special remission and death sentence of one Sikh prisoner may be commuted to life imprisonment. ਇਹਨਾਂ ਦੇ ਵਿੱਚ ਸਭ ਤੋਂ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਔਰ ਉਹਦੇ ਨਾਲ ਸਰਦਾਰ ਗੁਰਦੀਪ ਸਿੰਘ ਖੈੜਾ ਤੇ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ। ਇਹ ਰਾਜੋਆਣਾ ਸਾਹਿਬ ਦੀ ਜਿਹੜੀ ਡੈਥ ਸੈਂਟੈਂਸ ਆ, ਇਹਨੂੰ ਕਮਿਊਟ ਕੀਤਾ ਸੀ ਇਨਟੂ ਲਾਈਫ ਇੰਪ੍ਰਿਜ਼ਨਮੈਂਟ। ਔਰ ਇਹ ਨੋਟੀਫਿਕੇਸ਼ਨ ਸਰਕਾਰ ਦੀ ਆ। ਇਹ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਨਾ ਤਾਂ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੱਡਿਆ ਗਿਆ, ਨਾ ਸਰਦਾਰ ਗੁਰਦੀਪ ਸਿੰਘ ਖੈੜਾ ਨੂੰ ਛੱਡਿਆ ਗਿਆ ਤੇ ਨਾ ਹੀ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ, ਜਿਨ੍ਹਾਂ ਨੂੰ ਚੱਕੀਆਂ ਦੇ ਵਿੱਚ ਲਗਾਤਾਰ ਬੈਠਿਆਂ ਨੂੰ 17-18 ਸਾਲ ਹੋ ਗਏ, ਉਹਨਾਂ ਨੂੰ ਕੋਈ ਰਾਹਤ ਦਿੱਤੀ ਗਈ। ਸੋ ਇਹ ਤੋਂ ਇਲਾਵਾ ਸਾਡੇ ਕੋਲ ਤਕਰੀਬਨ ਸਾਰੇ ਜਿਹੜੇ ਪਾ ਕੇ ਅੱਠ ਹੋਰ ਜਿਹੜੇ ਆਪਣੇ ਖਾੜਕੂ ਕਹਿ ਲਈਏ ਉਸ ਸਫਾਂ ਦੌਰਾਨ ਜਿਨ੍ਹਾਂ ਨੂੰ ਕਨਵਿਕਸ਼ਨ ਹੋ ਚੁੱਕੀ ਤੇ ਮੋਰ ਦੈਨ there conviction ਇਹ ਆਪਣੀ ਸਜ਼ਾ ਕੱਟ ਚੁੱਕੇ, ਪਰ ਹਾਲ ਤੱਕ ਬਹਾਲੀ ਨਹੀਂ ਹੋਈ। ਇਹਨਾਂ ਦੇ ਵਿੱਚ ਜਿਹੜੇ ਸਾਡੇ ਮੇਨ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦਾ ਕੇਸ ਕਿਉਂਕਿ ਡੈਥ ਸੈਂਟੈਂਸ ਤੋਂ ਲਾਈਫ ਇੰਪ੍ਰਿਜ਼ਨਮੈਂਟ ਕੀਤਾ ਸੀ, ਉਹ ਗਵਰਨਰ ਸਾਹਿਬ ਨੂੰ ਅਸੀਂ ਦੇ ਕੇ ਆਏ ਆ ਚਿੱਠੀ ਪਈ ਇਹਨਾਂ ਦਾ ਜਿਹੜਾ ਕੇਸ ਆ ਇਹ ਬਾਕੀ ਕੇਸਾਂ ਨਾਲੋਂ ਵੱਖਰਾ ਆ। ਦੂਸਰੇ ਜਿਹੜੇ ਸਾਡੇ ਸਰਦਾਰ ਗੁਰਦੀਪ ਸਿੰਘ ਜੀ ਖੈੜਾ, ਇਹ 32 ਸਾਲ ਹੋ ਗਏ, 32 ਸਾਲ ਥੋੜੇ ਨਹੀਂ ਹੁੰਦੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ 28 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਔਰ ਭਾਈ ਜਗਤਾਰ ਸਿੰਘ ਜੀ ਹਵਾਰਾ 27 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਭਾਈ ਲਖਵਿੰਦਰ ਸਿੰਘ ਜੀ ਲੱਖਾ 27 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਭਾਈ ਗੁਰਮੀਤ ਸਿੰਘ ਜੀ ਇਹ 27 ਸਾਲ, ਭਾਈ ਸ਼ਮਸ਼ੇਰ ਸਿੰਘ ਜੀ 27 ਸਾਲ, ਭਾਈ ਪਰਮਜੀਤ ਸਿੰਘ ਜੀ ਭਿਉਰਾ 25 ਸਾਲ, ਭਾਈ ਜਗਤਾਰ ਸਿੰਘ ਜੀ ਤਾਰਾ 17 ਸਾਲ ਤੋਂ ਵੱਧ ਦਾ ਸਮਾਂ। ਔਰ ਇਹ ਨੋਟੀਫਿਕੇਸ਼ਨ ਮੁਤਾਬਕ ਅਸੀਂ ਆਨਰੇਬਲ ਗਵਰਨਰ ਸਾਹਿਬ ਨੂੰ ਰਿਕੁਐਸਟ ਕੀਤੀ ਆ ਔਰ ਉਹਨਾਂ ਨੇ ਕਿਹਾ ਕਿ ਹੋਮ ਮਿਨਿਸਟਰ ਸਾਹਿਬ ਨੂੰ ਜਿਹੜੀ ਤੁਹਾਡੀ ਇਨਮਿਨ ਉਹ ਅਸੀਂ ਭੇਜ ਦਿਆਂਗੇ। ਇਹ ਤੋਂ ਇਲਾਵਾ ਸਾਡੇ ਕੋਲ 26 ਕੁ ਲੱਖ ਦੇ ਲਗਭਗ ਸਿਗਨੇਚਰ ਮੁਹਿੰਮ, ਜਦੋਂ ਅੱਜ ਤੋਂ 2 ਸਾਲ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਵੱਲੋਂ ਆਦੇਸ਼ ਹੋਇਆ ਸੀ ਕਿ shiromani gurdwara ਪ੍ਰਬੰਧਕ ਕਮੇਟੀ ਇਹ ਆਪਣੀ ਇੱਕ ਮੀਟਿੰਗ ਸੱਦੇ ਸਾਰੀਆਂ ਜਥੇਬੰਦੀਆਂ ਦੀ ਤੇ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਯਤਨ ਕਰੇ। ਉਹ ਮੈਂ ਮੀਟਿੰਗ ਵੀ ਸੱਦੀ, ਮੀਟਿੰਗ ਦੇ ਵਿੱਚ ਅਧਿਕਾਰ ਵੀ ਦੇ ਦਿੱਤੇ ਤੇ shiromani gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ। ਤੇ ਉਸ ਤੋਂ ਬਾਅਦ ਮੈਂ ਇੱਕ 11 ਮੈਂਬਰੀ ਕਮੇਟੀ ਬਣਾਈ, ਜਿਹਦੇ ਵਿੱਚ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਰਕਰਦਾ ਆ ਉਹਨਾਂ ਦੇ ਇੱਕ ਇੱਕ ਨੁਮਾਇੰਦੇ ਵੀ ਲਏ। ਉਹਦੀ ਇੱਕੋ ਮੀਟਿੰਗ ਹੋਈ। ਇੱਕ ਮੀਟਿੰਗ ਤੋਂ ਬਾਅਦ ਸਰਕਾਰ ਨੂੰ ਭਾਜੜਾਂ ਪੈ ਗਈਆਂ ਸੀ ਕਿ ਖਾਲਸਾ ਪੰਥ ਇਕੱਠਾ ਹੋ ਗਿਆ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹਦੇ ਵਿੱਚੋਂ ਇੱਕ ਮੈਂਬਰ ਨੇ ਉਹਨੇ ਕਿੰਤੂ ਪਰੰਤੂ ਸ਼ੁਰੂ ਕਰਕੇ ਵੀ ਜੀ ਇਹਨਾਂ ਨੂੰ ਕੱਢੋ ਤਾਂ ਫਿਰ ਅਸੀਂ ਆਵਾਂਗੇ। ਫਿਰ ਦੂਸਰਿਆਂ ਨੇ ਦਿੱਲੀ ਜਾ ਕੇ ਬਿਆਨ ਦੇ ਦਿੱਤਾ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ। ਤੀਸਰੇ ਮੈਂਬਰ ਸੀਗੇ, ਉਹਨਾਂ ਨੇ ਅੰਮ੍ਰਿਤਸਰ ਆ ਕੇ ਬਿਆਨ ਦੇ ਦਿੱਤਾ। ਇਹ ਜਿੱਲੇ ਸਾਰਾ ਕੁਝ ਵਾਪਰ ਗਿਆ, ਫਿਰ ਜਿਹੜੇ 8 ਮੈਂਬਰ ਸੀਗੇ ਬਕਾਇਆ, ਉਹਨਾਂ ਦੇ ਵਿੱਚ ਅਸੀਂ ਯਤਨ ਕੀਤਾ ਕਿ ਹੁਣ ਇਹਦੇ ਲਈ ਕੋਈ ਕਾਰਜ ਕਰਨਾ ਪਊ। ਫਿਰ ਅਸੀਂ ਸਿਗਨੇਚਰ ਮੁਹਿੰਮ ਸ਼ੁਰੂ ਕੀਤੀ। ਜੇ ਸਿਗਨੇਚਰ ਮੁਹਿੰਮ ਦੇ ਵਿੱਚ 26 ਲੱਖ ਲੋਕਾਂ ਨੇ ਆਪਣੀ ਇੱਛਾ ਦੇ ਨਾਲ, ਕੋਈ ਬੰਨੋਗਿਰੀ ਨੇ ਵੱਖ-ਵੱਖ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ। ਉਹਨਾਂ ਸਾਰਿਆਂ ਦਾ ਮੈਂ ਤੁਹਾਨੂੰ ਵੇਰਵਾ ਵੀ ਦੇ ਸਕਦਾ, ਜਿਹੜਾ ਅੱਜ ਅਸੀਂ ਗਵਰਨਰ ਸਾਹਿਬ ਨੂੰ ਦੇ ਕੇ ਆਏ ਹਾਂ ਪੈਨ ਡਰਾਈਵ ਦੇ ਰੂਪ ਦੇ ਵਿੱਚ। ਔਰ ਮੈਨੂਅਲ ਵਰਕ ਸਾਡਾ, ਕਿਉਂਕਿ ਇੱਧਰ ਟਰੱਕ ਨਹੀਂ ਆ ਸਕਦੇ, ਉਹ ਕਲਗੀਧਰ ਨਿਵਾਸ ਦੇ ਵਿੱਚ ਸਾਡਾ 26 ਲੱਖ, 27 ਸੈਕਟਰ ਦੇ ਵਿੱਚ 26 ਲੱਖ ਪਰਫਾਰਮੇ ਜਿਹੜੇ ਉਹ ਸਾਡੇ ਉੱਥੇ ਟਰੱਕ ਦੇ ਵਿੱਚ ਪਏ ਆ। ਸੋ ਉਸ ਤੋਂ ਬਾਅਦ ਫਿਰ ਹੁਣ ਇੱਕ ਨਵੀਂ ਡਾਇਰੈਕਸ਼ਨ ਸਿੰਘ ਸਾਹਿਬ ਨੇ, ਨਵੀਂ ਨਾ ਕਹਿ ਲਈਏ, ਪਹਿਲੀ ਸੀ। ਤੇ ਮੈਂ ਕਈ ਵਾਰੀ ਕਾਲਪਨਿਕ ਤੌਰ ਤੇ ਕਹਿੰਦਾ ਹੁੰਨਾ ਕਿ 8 ਬਾਈ 8 ਦਾ ਕਮਰਾ ਹੋਵੇ ਤੇ 17 ਸਾਲ ਉਹਦੇ ਵਿੱਚ ਰਹਿਣਾ, ਉਹ ਧਨ ਦਾ ਆਤਮਾ ਆ, ਧਨ ਦੀ ਰੂਹ ਆ, ਜਿਹੜਾ 8 ਬਾਈ 8 ਦੇ ਕਮਰੇ ਦੇ ਵਿੱਚ, ਜਿਹਨੂੰ ਫਾਂਸੀ ਚੱਕੀਆਂ ਕਹਿੰਦੇ ਆ। ਤੇ ਉਹਨਾਂ ਵੱਲੋਂ ਹੁਣ ਸੀਗਾ ਵੀ ਮੇਰਾ ਫੈਸਲਾ ਇੱਕ ਪਾਸੇ ਕਰੋ, ਚਾਹੇ ਇਸ ਪਾਸੇ ਕਰੋ, ਚਾਹੇ ਉਸ ਪਾਸੇ ਕਰੋ। ਅਸੀਂ ਹੁਣ ਆਪਣਾ ਵਫਦ ਲੈ ਕੇ ਉਹਨਾਂ ਨਾਲ ਸ਼ਾਰਟਲੀ ਮੀਟਿੰਗ ਕਰਾਂਗੇ। ਉਹ ਸਾਡਾ ਵਫਦ ਜਾ ਕੇ ਉਹਨਾਂ ਨਾਲ ਬੈਠ ਕੇ ਗੱਲ ਕਰੂਗਾ। ਦੂਸਰਾ, ਅਸੀਂ ਸੈਂਟਰ ਸਰਕਾਰ, ਹੋਮ ਮਿਨਿਸਟਰ ਸਾਹਿਬ ਆਨਰੇਬਲ, ਉਹਨਾਂ ਨੂੰ ਪਹਿਲਾਂ ਵੀ ਮਿਲੇ ਸੀਗੇ ਤੇ ਹੁਣ ਵੀ ਅਸੀਂ ਉਹਨਾਂ ਦੇ ਨਾਲ ਸੰਪਰਕ ਬਣਾ ਰਹੇ ਹਾਂ, ਸੋ that ਇਹ ਜਿਹੜੇ ਬੰਦੀ ਸਿੰਘਾਂ ਦਾ ਸਮੁੱਚੇ ਤੌਰ ਤੇ ਤੇ ਭਾਈ ਰਾਜੋਆਣਾ ਸਾਹਿਬ ਦਾ ਇਹਨੂੰ ਸਪੈਸ਼ਲ ਜਿਹੜਾ ਕੇਸ ਟਰੀਟ ਕੀਤਾ ਜਾਵੇ। ਸੋ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਪ੍ਰੈਸ ਵਾਲੇ ਵੀ ਲੰਮੇ ਅਰਸੇ ਦੇ ਇੱਥੇ ਖੜੇ ਆ। ਗਵਰਨਰ ਸਾਹਿਬ ਦਾ ਧੰਨਵਾਦ, ਉਹਨੇ ਪੇਸ਼ੈਂਸਲੀ ਸੁਣ ਕੇ ਇਹ ਅਸ਼ੋਰੈਂਸ ਦਿੱਤੀ ਸਾਨੂੰ ਵਫਦ ਨੂੰ ਕਿ ਮੈਂ ਐਜ it is ਤੁਹਾਡੇ ਸਾਰੇ ਕੇਸ ਜਿਹੜੇ ਉੱਥੇ ਭੇਜ ਦਊਂਗਾ। ਸੋ ਇਸ ਆਸ ਦੇ ਨਾਲ, ਦੇਖੋ, ਬੜਾ ਔਖਾ ਹੁੰਦਾ ਕਹਿ ਦੇਣਾ 32 ਸਾਲ, 33 ਸਾਲ, ਬੱਚੇ ਜਵਾਨ ਹੋ ਕੇ ਕਾਰੋਬਾਰਾਂ ਦੇ ਵਿੱਚ ਚਲ ਜਾਂਦੇ, ਵਿਆਹੇ ਜਾਂਦੇ ਆ, ਪਰ ਜੇਲ੍ਹ ਫੇਰ ਵੀ ਜੇਲ੍ਹ ਹੁੰਦੀ ਆ, ਕੱਟਣੀ ਬੜੀ ਔਖੀ, ਜਿਹਨੇ ਕੱਟੀ ਉਹਨਾਂ ਨੂੰ ਪਤਾ ਆ। ਸੋ ਅਸੀਂ ਤੁਹਾਡੇ ਮੀਡੀਅਮ ਰਾਹੀਂ ਵੀ, ਤੁਹਾਡੇ ਮਾਧਿਅਮ ਰਾਹੀਂ ਵੀ ਇਹ ਆਸ ਰੱਖਦੇ ਹਾਂ ਕਿ ਸਰਕਾਰ ਸਿੱਖਾਂ ਦਾ ਇਹ ਜਿਹੜਾ ਮੇਨ ਤੌਰ ਤੇ ਕੌਮੀ ਮੁੱਦਾ ਆ, ਇਹਦੇ ਨਾਲ ਇਨਸਾਫ ਕਰੇ। ਇਨਸਾਫ ਅਸੀਂ ਕੋਈ ਭੀਖ ਦੇ ਰੂਪ ਵਿੱਚ ਨਹੀਂ ਮੰਗ ਰਹੇ, ਅਸੀਂ ਆਪਣਾ ਹੱਕ ਮੰਗ ਰਹੇ ਹਾਂ ਕਿ ਜੇ ਬੰਦੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਵੇ, 20 ਸਾਲ ਕੱਟ ਲਊ, ਤੇ ਅੱਜ ਤਾਂ 20 ਸਾਲ ਤੋਂ ਉੱਤੇ ਵੀ 30-30 ਸਾਲ ਹੋ ਚੱਲੇ ਆ। ਸੋ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਾ ਕਰਵਾਓ ਕਿ ਦੂਜੇ ਦਰਜੇ ਦੇ ਸ਼ਹਿਰੀ ਆ। ਇਹ ਅੱਜ ਵੀ ਬਾਰਡਰਾਂ ਦੇ ਉੱਤੇ ਇੱਕ ਦੋ ਰੋਜ਼ ਡੈੱਡ ਬੋਡੀਆਂ ਉਹ ਆਉਂਦੀਆਂ, ਜਿਹੜੇ ਫੌਜੀ ਇਸ ਦੇਸ਼ ਦੀ ਰੱਖਿਆ ਲਈ ਲੜਦੇ ਆ। ਸੋ ਇਹ ਅਸੀਂ ਆਸ ਤੇ ਭਰੋਸੇ ਦੇ ਨਾਲ ਗਾਂਹ ਦੀ ਜਿਹੜੀ ਕਾਰਵਾਈ ਵੀ ਬੰਦੀ ਸਿੰਘਾਂ ਦੀ ਤੇ ਬਾਕੀ ਦੂਜੇ ਮਸਲੇ ਜਿਹੜੇ ਆ, ਉਹ ਸਾਰੇ ਇਹਨਾਂ ਦੇ ਨਾਲ ਡਿਸਕਸ ਕਰਕੇ ਆਏ ਆ।
ਧਾਮੀ ਸਾਹਿਬ, ਪੰਜਾਬ ਦੇ ਕਿਹੜੇ ਮੁੱਦੇ ਸੀ ਜਿਹੜੇ ਗਵਰਨਰ ਪੰਜਾਬ ਦੇ ਨਾਲ ਡਿਸਕਸ ਕੀਤੇ?
ਪੰਜਾਬ ਦੇ ਮੁੱਦੇ ਸਾਡੇ ਦੋ ਤਿੰਨ ਸੀਗੇ, ਜਿਹੜੇ ਅਹਿਮ ਮੁੱਦਿਆਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਅਸੈਂਬਲੀ ਦੇ ਵਿੱਚ ਇਹਨੇ ਇੱਕ ਮਤਾ ਪਾਤਾ ਸੀ ਅੱਜ 103 ਸਾਲ ਹੋ ਗਏ। 103 ਸਾਲ ਦੇ ਵਿੱਚ ਕਿਸੇ ਸਰਕਾਰ ਨੇ ਇਹ ਹਮਾਕਤ ਨਹੀਂ ਕੀਤੀ ਕਿ ਉਹ ਐਕਟ ਦੇ ਵਿੱਚ ਕੋਈ ਸੋਧ ਕਰਦਾ ਹੈ। ਉਹ ਸੋਧ ਕੀਤੀ ਸੀ ਗਵਰਨਰ ਸਾਹਿਬ ਨੇ, ਜਿਹੜਾ ਹਾਊਸ ਸੀਗਾ ਉਹਨੂੰ ਇਲੀਗਲ ਡਿਕਲੇਅਰ ਕਰ ਦਿੱਤਾ ਸੀ। ਫਿਰ ਉਹ ਸੁਪਰੀਮ ਕੋਰਟ ਤੋਂ ਅਥਾਰਟੀ ਆਈ, ਅਸੀਂ ਵੀ ਉਹਨੂੰ ਮਿਨਿਊਟਲੀ ਵਾਚ ਕੀਤਾ ਤੇ ਗਵਰਨਰ ਸਾਹਿਬ ਵੀ ਕਰ ਰਹੇ ਆ। ਤੇ ਅਸੀਂ ਉਹ ਬੇਨਤੀ ਕਰਕੇ ਆਏ ਆ ਕਿ Central Act as it is ਖੜਾ ਆ। ਕੱਲ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਪਈ ਆ, ਹਰਿਆਣੇ ਦੇ ਦੋ ਮੈਂਬਰ ਸਾਹਿਬਾਨ, ਇੱਕ ਸਾਬਕਾ ਮੈਂਬਰ ਆ, ਇੱਕ ਮੌਜੂਦਾ ਮੈਂਬਰ ਆ, ਤੇ ਉਹਦੇ ਚ ਨੋਟਿਸ ਆਫ ਮੋਸ਼ਨ ਵੀ 2 ਦਸੰਬਰ ਦਾ ਜਾਰੀ ਹੋ ਗਿਆ। ਉਹ ਵੀ ਇਹਦੇ ਨਾਲ ਹੀ ਸੰਬੰਧ ਆ, ਕਿਉਂਕਿ ਇਹ ਸੈਂਟਰਲ ਐਕਟ ਆ ਤੇ ਇਹਨੂੰ ਸਟੇਟ ਗਵਰਨਮੈਂਟ ਨੂੰ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਦਾ ਕੋਈ ਅਧਿਕਾਰ ਨਹੀਂ। ਉਹ ਵੀ ਇਹਨਾਂ ਨਾਲ ਬੈਠ ਕੇ ਡਿਸਕਸ।
ਧਾਮੀ ਸਾਹਿਬ, ਰਾਜੋਆਣਾ ਬਾਰੇ ਤੁਸੀਂ ਕਿਹਾ ਵੀ ਕੇਂਦਰ ਸਰਕਾਰ ਨੂੰ ਵਾਪਸ ਜਿਹੜਾ ਮਿਲੇਗਾ, ਔਰ ਉਹਦੇ ਵਿੱਚ ਉਹਨਾਂ ਨੇ ਤੁਹਾਨੂੰ ਅਲਟੀਮੇਟਮ ਵੀ ਦਿੱਤਾ ਵੀ ਜਿਹੜੀ ਅਪੀਲ ਜਿਹੜੀ ਆ ਵਾਪਸ ਕੀਤੀ ਜਾਵੇ। ਜੇ ਕੇਂਦਰ ਸਰਕਾਰ ਨਹੀਂ ਮੰਨਦੀ ਤੇ ਸ਼੍ਰੋਮਣੀ ਕਮੇਟੀ ਦਾ ਕੀ ਸਟੈਂਡ ਹੋਏਗਾ?
ਦੇਖੋ, ਅਸੀਂ ਪਹਿਲਾਂ ਤਾਂ ਡੈਮੋਕ੍ਰੈਟਿਕ ਨਾਰਮ ਦੇ ਵਿੱਚ ਰਹਿ ਕੇ ਤੇ ਅਗਾਂਹ ਵੀ ਇਸ ਗੱਲ ਦਾ ਯਕੀਨ ਦਿਵਾਉਂਦੇ ਕਿ ਅਸੀਂ ਵੀ ਇਸ ਸ਼ਹਿਰ ਮੁਲਕ ਦੇ ਜਿਹੜੇ ਆਜ਼ਾਦੀ ਘੁਲਾਟੀਆਂ ਦੇ ਵਿੱਚ ਵਧੇਰੇ ਯੋਗਦਾਨ ਸਿੱਖਾਂ ਦਾ ਪਿਆ ਤੇ ਪੰਜਾਬੀਆਂ ਦਾ ਪਿਆ, ਤੇ ਅੱਜ ਵੀ ਪਾ ਰਹੇ ਹਾਂ। ਤੇ ਅਸੀਂ ਜਾ ਕੇ ਸਰਕਾਰ ਕੋਲ ਇਸ ਗੱਲ ਦੀ ਮੰਗ ਕਰਾਂਗੇ ਤੇ ਮੈਨੂੰ ਆਸ ਆ ਵੀ ਸਾਨੂੰ ਨਿਰਾਸ਼ ਨਹੀਂ ਕਰਨਗੇ। ਜੇ ਕੋਈ ਨਹੀਂ ਐਕਸ਼ਨ ਹੁੰਦਾ, ਫਿਰ ਬੈਠ ਕੇ shiromani gurdwara ਪ੍ਰਬੰਧਕ ਕਮੇਟੀ ਆਪਣਾ ਗਾਹਾਂ ਜਿਹੜਾ further line course of action ਹੋਊਗਾ, ਉਹ ਕਰਾਂਗੇ।
ਧਾਮੀ ਸਾਹਿਬ, ਇੱਕ ਹਰ ਚੈਨਲ ਨੂੰ ਗੁਰਬਾਣੀ ਦੇ ਰਾਈਟ ਮਿਲਣ, ਇਸ ਚੀਜ਼ ਦੇ ਲਈ ਕੋਈ SGPC ਕਦਮ ਚੁੱਕ?
ਚਲੋ, ਉਹਦੇ ਲਈ ਦੇਖੋ, ਹੁਣ ਅੱਜ ਵੀ ਤੁਸੀਂ ਚੰਗੀ ਗੱਲ ਤੁਸੀਂ ਸਵਾਲ ਕੀਤਾ। ਅੱਜ ਵੀ ਸੋਸ਼ਲ, ਦੇਖੋ, ਦੋ ਗੱਲਾਂ ਆ। ਤੁਸੀਂ ਆ ਸਾਰੇ ਚੈਨਲ ਚਲਾ ਰਹੇ ਆ। ਮੈਂ ਆਪ ਸ਼੍ਰੀ ਅਨੁਰਾਗ ਠਾਕੁਰ ਜੀ ਨੂੰ, ਜਿਹੜੇ ਬ੍ਰੌਡਕਾਸਟਿੰਗ ਮਿਨਿਸਟਰ ਆ, ਮਹਿਤਾ ਸਾਹਿਬ ਮੇਰੇ ਨਾਲ ਸੀ, ਅਸੀਂ ਆਪ ਉਹਨਾਂ ਨੂੰ ਮਿਲ ਕੇ ਆਏ, ਨਾਲ ਸ਼੍ਰੀ ਸੋਮ ਪ੍ਰਕਾਸ਼ ਜੀ ਨਾਲ ਸੀਗੇ। ਉਹਨਾਂ ਨੇ ਸਾਡੀ ਚਿੱਠੀ ਜਿਹੜੀ ਸੀ ਆਪਣੇ ਮਹਿਕਮੇ ਨੂੰ ਭੇਜੀ। ਇਹ ਪਿੱਛੇ ਫਿਰ ਮਹਿਤਾ ਸਾਹਿਬ ਤੇ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ, ਇਹ ਉਹਨਾਂ ਨਾਲ ਫੇਰ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ। ਉਹਨਾਂ ਦੀਆਂ ਕੁਝ ਲਿਮੀਟੇਸ਼ਨਾਂ ਜਿਹੜੀਆਂ ਉਹਨੇ ਸਾਨੂੰ ਲਿਖ ਕੇ ਦਿੱਤੀਆਂ, ਅਸੀਂ ਪੁਰਜੋਰ ਯਤਨ ਕਰ ਰਹੇ। ਪਰ ਅੱਜ ਮੈਂ ਵਾਅਦੇ ਨਾਲ ਕਹਿ ਸਕਦਾ ਕਿ ਜਿੱਥੇ ਵੀ ਜਾਂਦੀ ਆ ਗੁਰਬਾਣੀ, ਫ੍ਰੀ ਆਫ ਕਾਸਟ ਜਾਂਦੀ ਆ। ਇੱਕ ਮੁੱਦਾ ਅਸੀਂ ਆਪਣੇ ਚੈਨਲ ਲਈ ਪੁਰਜੋਰ ਯਤਨ ਕਰ ਰਹੇ ਹਾਂ। ਉਹਨੂੰ ਬੂਰ ਪੈਂਦਾ ਕਿ ਨਹੀਂ ਪੈਂਦਾ, ਉਹ ਬਾਅਦ ਦੀ ਗੱਲ ਆ, ਪਰ ਅਸੀਂ ਯਤਨ ਜਿਹੜੇ ਆ ਉਹ ਜਾਰੀ ਕੀਤੇ ਹੋ।
ਪਰ ਜਿਹੜੇ YouTube ਦੇ ਰਾਈਟ ਆ ਉਹ ਨਹੀਂ ਦਿੱਤੇ ਜਾ ਸਕਦੇ ਜੀ ਬਾਕੀ ਚੈਨਲਾਂ ਨੂੰ
ਧਾਮੀ ਸਾਹਿਬ, ਟੋਟਲ ਕਿੰਨੇ ਨੇ ਬੰਦੀ ਸਿੰਘ ਜਿਹੜੇ ਨੇ ਇੱਥੇ?
YouTube ਦੇ ਮੇਰੀ ਬੇਨਤੀ ਸੁਣ ਲਓ।
ਚਲਾਉਣ ਦੇ ਲਈ, ਕਿ ਤੁਸੀਂ ਇਹ ਟਰਮ ਕੰਡੀਸ਼ਨ ਦੇ ਨਾਲ ਚਲਾਉਣਾ?
ਆਹ YouTube channel ਸ਼ੁਰੂ ਹੋਣ ਤੋਂ ਬਾਅਦ ਅੱਜ ਵੀ ਸਾਨੂੰ 10-20 ਚੈਨਲ ਰੋਜ਼ ਦੇ ਰੋਜ਼ ਉਹਨਾਂ ਤੇ ਉਹ ਕੱਟ ਮਾਰਨਾ ਪੈਂਦਾ। ਕਾਰਨ ਕੀ ਆ ਕਿ ਨਾਲ ਐਡਾਂ ਚਲਾਉਂਦੇ ਆ। ਜਿਹੜੇ ਐਡਾਂ ਚਲਾਉਂਦੀਆਂ ਉਹ ਸ਼੍ਰੋਮਣੀ ਕਮੇਟੀ, ਉਹ ਕੋਈ ਨਹੀਂ ਦੇਖਦਾ ਵੀ ਉਹ ਚਲਾਉਂਦੇ। ਉਹ ਕਹਿੰਦਾ ਜੀ ਤੁਹਾਡੇ ਸ਼੍ਰੋਮਣੀ ਕਮੇਟੀ ਕੀ ਕਰਦੀ ਆ। ਇਹਦੀਆਂ ਕੁਝ ਲਿਮੀਟੇਸ਼ਨਾਂ ਤੁਸੀਂ ਮੇਰੇ ਤੋਂ ਵੱਧ ਜਾਣਦੇ ਆ, ਕਿਉਂਕਿ ਮੈਂ ਤਾਂ ਇਸ ਰਾਹ ਦਾ ਪੰਧੀ ਹੈ ਨਹੀਂ। ਪਰ ਉਹ ਫਿਰ ਜਿਹੜੇ ਸਾਨੂੰ ਉਲਾਂਭੇ ਆਉਂਦੇ ਆ, ਉਹ ਜਿੱਦਾਂ ਹੁਣ ਆ ਪਰਫਾਰਮੇ ਛਪੇ ਸੀ shiromani gurdwara ਪ੍ਰਬੰਧਕ ਕਮੇਟੀ ਦੀਆਂ ਵੋਟਾਂ ਲਈ, ਉਹ ਛਾਪੇ ਦਾ ਆਪਣੇ ਮੁੱਖ ਸਕੱਤਰ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਆ, ਤੇ ਲੋਕ ਕਹਿੰਦੇ ਰਹੇ ਵੀ ਸ਼ਾਇਦ ਸ਼੍ਰੋਮਣੀ ਕਮੇਟੀ ਨੇ ਛਾਪੇ ਆ। ਕੁਝ ਲਿਮੀਟੇਸ਼ਨਾਂ ਹੁੰਦੀਆਂ, ਉਹ ਲਿਮੀਟੇਸ਼ਨਾਂ ਜਿਹੜੇ ਕੋਈ ਐਕਸੀਡ ਕਰਦਾ ਆ, ਉਹ ਫਿਰ ਸਾਡੀ ਝੋਲੀ 'ਚ ਪਾ ਦਿੰਦੇ। ਹੁੰਦੀ ਐਕਚੁਅਲੀ ਉਹ ਮੀਡੀਆ ਦੀ ਗੱਲ ਹੈ।
ਧਾਮੀ ਸਾਹਿਬ, ਟੋਟਲ ਕਿੰਨੇ ਨੇ ਬੰਦੀ ਸਿੰਘ ਜੀ ਜਿਨ੍ਹਾਂ ਬਾਰੇ?
ਟੋਟਲ ਅਸੀਂ ਅੱਜ ਜਿਹੜੇ ਦੇ ਕੇ ਆਏ ਆ ਜੀ, ਇਹ 8 8 8 ਤੇ 3 11 ਦੀ ਦੇਖ ਕੇ।
11।
ਪ੍ਰਧਾਨ ਜੀ, ਇੱਕ ਸਵਾਲ ਇਹ ਹੈ ਕਿ ਤੁਸੀਂ ਸਾਨੂੰ ਦੱਸਿਆ ਹੈ ਕਿ ਰਾਜੋਆਣਾ ਸਾਹਿਬ ਦੀ ਜਿਹੜੀ ਸਜ਼ਾ ਸੀ ਉਹ ਕਮਿਊਟ ਹੋ ਗਈ ਹੈ, ਜਿਹੜੀ ਤੁਸੀਂ ਨੋਟੀਫਿਕੇਸ਼ਨ ਕਹਿ ਰਹੇ ਸੀ ਕਿ ਕਮਿਊਟ ਹੋ ਗਈ, ਫਾਂਸੀ ਤੋਂ ਉਮਰ ਕੈਦ ਚ ਹੋ ਗਈ। ਜੇ ਬੰਦਾ ਉਮਰ ਕੈਦ ਚ ਹੋ ਜਾਂਦਾ ਹੈ ਫਾਂਸੀ ਦੀ ਬਜਾਏ, ਤਾਂ ਉਹ ਚੱਕੀ ਚ ਬੰਦ ਕਿਉਂ ਹੈ?
ਇਹ ਮੈਂ ਅੱਜ
ਨੰਬਰ ਇੱਕ ਇਹ ਕਿ ਉਹ ਚੱਕੀ ਚ ਬੰਦ ਕਿਉਂ ਹੈ? ਦੂਸਰੀ ਗੱਲ ਕਿ ਜੇਕਰ ਰਾਜੋਆਣਾ ਦੇ ਮਾਮਲੇ 'ਚ ਤੁਸੀਂ ਗੱਲ ਕੀਤੀ ਇਹਨਾਂ ਨਾਲ ਕਿ ਇਸ ਲੈਵਲ ਤੇ ਉਹਨਾਂ ਨੂੰ ਕਰੋ, ਤੁਹਾਨੂੰ ਇੱਕ ਅਪੀਲ ਆਈ ਹੈ ਬਾਰ-ਬਾਰ। ਜੇ ਤੁਸੀਂ ਅਪੀਲ ਵਿਡਰਾ ਕਰ ਲੈਂਦੇ ਹੋ, ਕੋਈ ਵਿਚਾਰ ਕੋਈ ਮੰਥਨ ਕਰਨ ਚ ਫਾਇਦਾ, ਨਾ ਕਰਨ ਚ ਫਾਇਦਾ, ਅਜੇ ਤੱਕ ਵਿਚਾਰ ਹੋਈ ਹੈ ਉਸ ਏਜੰਡੇ 'ਚ?
ਦੇਖੋ, ਆ ਜਿਹੜੀ ਮੈਂ
SGPC ਦੀ ਐਗਜ਼ੈਕਟਿਵ ਚ ਜਾਂ ਕਿਤੇ ਹੋਰ?
ਆ ਜਿਹੜੀ ਨੋਟੀਫਿਕੇਸ਼ਨ ਦਿੱਤੀ ਆ, ਇਹ ਇਸੇ ਰਿਮਾਈਂਡ ਕਰਾਉਣ ਨੂੰ ਦਿੱਤੀ ਆ ਕਿ ਤੁਹਾਡੀ ਨੋਟੀਫਿਕੇਸ਼ਨ ਮੁਤਾਬਕ ਉਹ ਕਮਿਊਟ ਹੋ ਗਏ, ਪਰ ਹੋਈ ਨਹੀਂ, ਉਹਦੇ ਤੇ ਐਕਟ ਅਪੌਨ ਨਹੀਂ ਹੋਇਆ ਗਿਆ।
ਕੋਈ ਨਹੀਂ ਹੈ ਨਾ।
ਅਸੀਂ ਇਹੋ ਕਹਿ ਕੇ ਆਏ ਆ ਵੀ ਇਹ ਸਰਕਾਰ ਦੀ ਨੋਟੀਫਿਕੇਸ਼ਨ ਹੈ ਤੇ ਐਕਟ ਅਪੌਨ ਕਰੋ ਕਿ ਇੱਕ ਬੰਦੇ ਨੂੰ ਆਪਾਂ ਕਹਿ ਰਹੇ ਹਾਂ ਅਫੀਸ਼ੀਅਲ ਤੌਰ ਦੇ ਵੀ ਉਹਦੀ ਲਾਈਫ 'ਚ ਕਰ ਦਿੱਤੀ ਤੇ ਉਹ ਅੱਜ ਵੀ ਫਾਂਸੀ ਦੀਆਂ ਚੱਕੀਆਂ ਵਿੱਚ ਬੈਠਾ। ਇਸ ਕਰਕੇ ਅਸੀਂ ਉਹਦੇ ਲਈ ਜਿਹੜੇ ਆ ਵਿਵਸਥਾ ਤੌਰ ਦੇ ਉੱਤੇ ਪੂਰਾ ਯਤਨ ਕਰ ਰਹੇ ਹਾਂ।
ਧਾਮੀ ਸਾਹਿਬ, ਇਹ ਨੋਟੀਫਿਕੇਸ਼ਨ ਡਾਇਰੈਕਟ ਵੇ ਕਮਿਊਟ ਕਰਦੀ ਹੈ ਕਿ ਮੇ ਬੀ ਕਮਿਊਟਡ?
ਨਹੀਂ ਨਹੀਂ ਨਹੀਂ, ਇਹਦੇ ਵਿੱਚ ਬਹੁਤ ਕਲੀਅਰ ਲਿਖਿਆ ਆ। ਇਹਦੇ ਵਿੱਚ ਜਿਹੜਾ ਆ ਲਫ਼ਜ਼ ਹੈਗਾ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਦੇ ਦਿੰਦਾ।
ਤੁਸੀਂ ਮੇ ਬੀ ਪੜ੍ਹਿਆ?
ਨਹੀਂ, case of commutation of death sentence to life imprisonment, Sardar Balwant Singh Rajoana, son of Sardar Malkit Singh, age 55 years, ਪਿੰਡ ਰਾਜੋਆਣਾ। ਇਹ ਸਟੇਟ ਦੀ ਡਿਊਟੀ ਕਨਵਿਕਸ਼ਨ ਚੰਡੀਗੜ੍ਹ। ਜਿਹੜਾ ਗਾਂਹ ਇਹਦਾ ਦਿੱਤਾ, death sentence in FIR number 96/95 dated so and so, convicted for 10 year imprisonment in FIR number ਇੰਨਾ, ਤੇ ਨਾਲ convicted for 2.5 year imprisonment in ਉਹਦੇ ਦੇਤੀ। ਉਹ ਤੋਂ ਬਾਅਦ ਜਿਹੜਾ ਇਹਨਾਂ ਨੇ ਨੋਟੀਫਿਕੇਸ਼ਨ ਦਾ ਫਸਟ ਪੈਰਾ, ਫਸਟ ਉਹਦੇ ਵਿੱਚ ਲਿਖਿਆ ਇਹਨਾਂ ਨੇ that eight Sikh prisoners may be granted special permission ਉਹਨਾਂ ਨੇ, ਪਰ ਨੈਕਸਟ ਕੀ ਆ? And death sentence of one Sikh prisoner may be commuted to, may be commuted to. ਪਰ ਜੇ ਨੋਟੀਫਿਕੇਸ਼ਨ ਆ, ਮੇ ਤੇ ਸ਼ੈਲ ਤੇ ਵਿਲ ਦਾ ਫਰਕ ਹੁੰਦਾ, ਪਰ ਇਹਨਾਂ ਦੀ ਆਪ ਦੀ ਉਹ ਨੋਟੀਫਿਕੇਸ਼ਨ ਆ। ਜੇ ਇਹ ਨੋਟੀਫਿਕੇਸ਼ਨ ਹੈਗੀ ਆ ਤਾਂ ਹੈਗੀ ਵੀ ਉਸ ਪਵਿੱਤਰ
It means political will ਤੇ ਡਿਪੈਂਡ ਹੈ ਸਾਰਾ ਇਹ।
ਦੇਖੋ, ਅਸੀਂ ਤਾਂ ਮੰਗਦੇ ਹਾਂ ਇਨਸਾਫ। ਇਨਸਾਫ ਇਸ ਕਰਕੇ ਮੰਗਦੇ ਆ ਵੀ ਇੱਕ ਤਾਂ ਉਹ ਪਵਿੱਤਰ ਧਰਤੀ ਜਿੱਥੋਂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਸਮੁੱਚੀ ਮਨੁੱਖਤਾ ਨੂੰ ਇੱਕ ਓੰਕਾਰ ਦੇ ਸਿਧਾਂਤ ਜੋੜਿਆ, ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਸਤਿਗੁਰੂ ਜੀ ਨੇ ਸਮੁੱਚੀ ਗੁਰਬਾਣੀ ਦੀ ਉੱਥੋਂ ਸਤਿਗੁਰੂ ਜੀ ਨੇ ਸ਼ੁਰੂਆਤ ਕੀਤੀ, ਤੇ ਉਸ ਪਵਿੱਤਰ ਧਰਤੀ ਦੇ ਉੱਤੇ ਜਿਹੜੇ ਕੋਈ ਵਾਅਦਾ ਕਰਦੇ ਆ ਤੇ ਮੇਰਾ ਖਿਆਲ ਸਭ ਤੋਂ ਪਾਕ ਤੇ ਪਵਿੱਤਰ ਧਰਤੀ ਉਹ ਸੁਲਤਾਨਪੁਰ ਲੋਧੀ ਦੀ ਆ, ਜਿੱਥੋਂ ਗੁਰੂ ਸਾਹਿਬ ਜੀ ਨੇ ਇੱਕ ਓੰਕਾਰ ਦਾ ਸਿਧਾਂਤ ਦਿੱਤਾ, ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲਿਆ। ਉਸ ਧਰਤੀ ਤੇ ਜਿਹੜੇ ਆ ਅਨਾਉਂਸਮੈਂਟਾਂ ਹੋਈਆਂ ਤੇ ਹੁਣ ਇਹ ਲਾਗੂ ਹੋਣੀਆਂ ਚਾਹੀਦੀਆਂ, ਇਸ ਦੀ ਮੰਗ ਕਰਕੇ ਆਏ। ਧੰਨਵਾਦ ਜੀ, thank you ਜੀ, thank you.
ਆਰਾਮ ਨਾਲ, ਆਰਾਮ ਨਾਲ।
ਦੀਪਕ ਜੀ।
ਮਲਿਕਾ ਆ ਜਾ ਯਾਰ।